ਸਾਡੇ ਮਹਾਨ ਸੰਤ 108 ਸੰਤ ਬਾਬਾ ਨਿਰੰਜਨ ਦਾਸ ਜੀ, ਡੇਰਾ ਸੱਚਖੰਡ ਬੱਲਾਂ, ਹੋਰ ਵੀ ਮਹਾਨ ਸੰਤ ਜੋ ਮੰਚ ਤੇ ਵੀ ਬੈਠੇ ਹਨ, ਸਮੂਹ ਸੰਗਤ ਜੈ ਘੋਸ਼ 'ਚ ਸ਼ਾਮਲ ਹੋਵੋ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਪੁਸ਼ਪਾਂਜਲੀਆਂ, ਸ਼ਰਧਾਂਜਲੀਆਂ, ਪਾਰਸ ਇੱਕ ਬਹਾਨਾ ਹੁੰਦਾ, ਵੀਰ ਨੂੰ ਧੰਨ ਧੰਨ ਕਹਿਣਾ ਹੁੰਦਾ ਹਰ ਦਿਲ ਦੇ ਅਰਮਾਨਾਂ ਨੇ। ਇੱਕ ਸਬੱਬ ਹੁੰਦਾ, ਪਿਛਲੇ ਸਾਲ ਵੀ ਅਸੀਂ ਇਕੱਠੇ ਹੋਏ, ਉਹਨਾਂ ਦੀ ਵਰਸੀ ਤੇ ਵੀ ਅਸੀਂ ਇਕੱਠੇ ਹੋਏ। ਕਿਉਂ ਸੰਦੀਪ ਚੀਨੇ ਨੂੰ ਯਾਦ ਕੀਤਾ ਜਾ ਰਿਹਾ ਹੈ? ਕਿਉਂ ਵਾਰ-ਵਾਰ ਇੰਨੇ ਲੋਕ ਸ਼ਿਰਕਤ ਕਰਕੇ ਆਉਂਦੇ ਹੈ? ਉਹਦਾ ਕੋਈ ਕਾਰਨ ਹੈ। ਉਹ ਚਿੰਤਾ ਕਰਦਾ ਸੀ, ਸਭ ਦੀ ਚਿੰਤਾ ਕਰਦਾ ਸੀ। ਉਹਦਾ ਪਰਿਵਾਰ ਆਪਣੇ ਬੱਚਿਆਂ ਤੱਕ ਸੀਮਤ ਨਹੀਂ ਸੀ। ਔਰ ਉਹ ਮਹਾਨ ਸ਼ਖਸੀਅਤਾਂ ਵਿਵੇਕੀ ਹੁੰਦੀਆਂ ਹਨ, ਉਹਨਾਂ ਨੂੰ ਵਿਵੇਕ ਹੁੰਦਾ ਹੈ। ਕਾਸ਼ ਸਾਡਾ ਵਿਵੇਕ ਵੀ ਜਾਗ ਜਾਏ। ਔਰ ਜਿਨ੍ਹਾਂ ਦਾ ਵਿਵੇਕ ਜਾਗਦਾ ਹੈ, ਉਹ ਕੁਰਬਾਨੀਆਂ ਵੀ ਦਿੰਦੇ ਹੈ। ਔਰ ਇਹ ਵਿਵੇਕੀ ਮਹਾਤਮਾ ਹਨ ਜੋ ਸਾਡੇ ਤੁਹਾਡੇ ਵਿੱਚ ਆਏ ਹਨ ਆਸ਼ੀਰਵਾਦਾਂ ਦੇਣ ਲਈ, ਜੋ ਬੜਾ ਕਰੀਬ ਤੋਂ ਰਹਿ ਕੇ ਸੰਦੀਪ ਚੀਨਾ ਜੀ, ਵੀਰ ਜੀ ਦੇ ਨਾਲ ਰਹਿ ਕੇ ਅਸੀਂ ਦੇਖਿਆ, ਉਹ ਜਿੰਨਾ ਸਮਾਜ ਦੀ ਚਿੰਤਾ ਕਰਦਾ ਸੀ ਔਰ ਚਿੰਤਨ ਕਰਦਾ ਸੀ, ਇਹੋ ਜਿਹੇ ਵਿਅਕਤੀ ਬਹੁਤ ਘੱਟ ਹੈ, ਬਹੁਤ ਘੱਟ, ਬਿਰਲੇ ਬਿਰਲੇ। ਵੈਸੇ ਹੀ ਗੁਰਬਾਣੀ ਚ ਵੀ ਕਿਹਾ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਬਿਰਲੇ ਹੁੰਦੇ ਉੱਤਮ। ਸੋ ਸੁਕਰਾਤ ਨੂੰ, ਸੋਕਰੇਟ ਨੂੰ ਇੱਕ ਵਾਰ ਕਿਸੇ ਨੇ ਕਿਹਾ, ਕੋਈ ਉਹਦੀ ਬਾਡੀ ਦੇਖ ਕੇ ਫੇਸ ਰੀਡਰ ਸੀ, ਉਹ ਕਹਿੰਦਾ, ਜਿਹੜੇ ਤੇਰੇ ਕੰਨ ਆ ਉਹ ਇਦਾਂ ਦੇ ਆ ਵੀ ਤੂੰ ਕਿਸੇ ਦੀ ਗੱਲ ਨਹੀਂ ਸੁਣ ਸਕਦਾ, ਤੇਰੀ ਚਿੰਨ ਠੋਡੀ ਇਦਾਂ ਦੀ ਹੈ ਵੀ ਤੂੰ ਈਰਖਾ ਨਾਲ ਬਹੁਤ ਭਰਿਆ ਹੋਇਆ, ਉਹਦੀਆਂ ਅੱਖਾਂ ਤੇਰੀਆਂ ਇੰਨੀਆਂ ਲਾਲਸਾ ਨਾਲ ਭਰੀਆਂ ਹੋਈਆਂ। ਉਹਨੇ ਸਾਰੇ ਅਵਗੁਣ ਗਿਣਤੇ ਤੇ ਜਿਹੜੇ ਸੁਕਰਾਤ ਦੇ ਨਾਲ ਸਾਥੀ ਸੀ, ਉਹਨਾਂ ਨੂੰ ਗੁੱਸਾ ਆਇਆ, ਉਹਨਾਂ ਨੇ ਉਹਨੂੰ ਕਿਹਾ, ਤੂੰ ਝੂਠ ਕਹਿ ਰਿਹਾ। ਸੁਕਰਾਤ ਨੇ ਉਹਨਾਂ ਨੂੰ ਹੱਥ ਫੜ ਕੇ ਰੋਕਿਆ, ਉਹਨੇ ਕਿਹਾ ਵੀ ਇਹ ਸੱਚ ਕਹਿ ਰਿਹਾ ਜੋ ਕਹਿ ਰਿਹਾ। ਉਹ ਕਹਿੰਦੇ, ਸੱਚ ਕਿਵੇਂ ਕਹਿ ਰਿਹਾ? ਅਸੀਂ ਤੁਹਾਡੇ 'ਚ ਇਹ ਗੱਲਾਂ ਦੇਖੀਆਂ ਹੀ ਨਹੀਂ, ਕ੍ਰੋਧ ਨਹੀਂ ਦੇਖਿਆ, ਕਾਮ ਨਹੀਂ ਦੇਖਿਆ, ਲੋਭ ਨਹੀਂ ਦੇਖਿਆ।
ਇਹ ਜੋ ਜੋ ਗਿਣ ਰਹੇ ਆ ਫੇਸ ਦੇਖ ਕੇ ਜਾਂ ਰੀਡਰ, ਇਹ ਕਹਿੰਦੇ ਨਹੀਂ ਨਹੀਂ, ਇਹ ਬਿਲਕੁਲ ਸੱਚ ਕਹਿ ਰਿਹਾ ਹੈ। ਜੋ ਇਹ ਮੇਰੇ ਬਾਰੇ ਪ੍ਰੈਡਿਕਸ਼ਨ ਜਾਂ ਜੋ ਵੀ ਇਹਨੇ ਮੇਰੇ ਬਾਰੇ ਅੰਦਾਜ਼ਾ ਲਾਇਆ, ਆਬਜ਼ਰਵ ਕੀਤਾ, ਇਹ ਬਿਲਕੁਲ ਠੀਕ ਹੈ। ਪਰ ਕਹਿੰਦੇ ਇੱਕ ਗਲਤੀ ਇਹ ਕਰ ਗਿਆ। ਕਹਿੰਦੇ ਇਹਨੇ ਇੱਕ ਗਲਤੀ ਕੀਤੀ ਹੈ, ਇਹਨੇ ਮੇਰਾ ਵਿਵੇਕ ਨਹੀਂ ਦੇਖਿਆ ਜਿਹਦੇ ਨਾਲ ਮੈਂ ਇਹਨਾਂ ਨੂੰ ਕਾਬੂ ਕੀਤਾ ਹੋਇਆ ਸਾਰਿਆਂ ਨੂੰ। ਮੇਰੇ 'ਚ ਵੀ ਅਵਗੁਣ ਇਹ ਸਾਰੇ ਹੈਗੇ, ਪਰ ਮੇਰੇ ਕੋਲ ਵਿਵੇਕ ਹੈ। ਵਿਰਲੇ ਵਿਰਲੇ ਬੰਦੇ ਹੁੰਦੇ, ਬਹੁਤ ਹੀ ਘੱਟ, ਜਿਨ੍ਹਾਂ ਦਾ ਵਿਵੇਕ ਜਿਨ੍ਹਾਂ ਦਾ ਜਾਗਦਾ ਹੈ। ਔਰ ਵਿਵੇਕੀ ਬੰਦੇ ਇਖਲਾਕੀ ਹੁੰਦੇ ਆ, ਉਹ ਜ਼ਿੰਦਾ ਜ਼ਮੀਰ ਵਾਲੇ ਹੁੰਦੇ ਆ। ਔਰ ਜਿੰਦਾ ਜ਼ਮੀਰ ਵਾਲੇ ਆਪਣੇ ਟੱਬਰ ਪਰਿਵਾਰ ਤੱਕ ਸੀਮਤ ਨਹੀਂ ਰਹਿੰਦੇ। ਕਬੀਰ ਸਾਹਿਬ ਨੇ ਵੀ ਕਿਹਾ, ਮੈਂ ਕਈ ਵਾਰ ਸੋਚਦਾ ਹੁੰਦਾ ਵੀ ਯਾਰ ਸ਼ਾਨ ਮਹਿਸੂਸ ਹੋਣੀ ਚਾਹੀਦੀ ਹੈ ਵੀ ਜਿਸ ਕਾਸਟ 'ਚ ਜੰਮੇ ਆ ਔਰ ਇਸ ਸਿਸਟਮ ਦਾ ਜਿਹੜਾ ਬਾਈ ਵਰਚੂ ਆਫ ਬਰਥ ਤੁਹਾਨੂੰ ਬ੍ਰਾਹਮਣ ਕਿਸੇ ਨੂੰ ਕਿਹਾ ਜਾਂਦਾ ਸੀ ਜਾਂ ਉੱਚ ਜਾਤੀ ਦਾ ਕਿਹਾ ਜਾਂਦਾ ਸੀ ਜਾਂ ਉੱਚ ਵਿਅਕਤੀ ਕਿਹਾ ਜਾਂਦਾ ਸੀ, ਉਹਦਾ ਸਾਰਾ ਕਨਸੈਪਟ ਇਹਨਾਂ ਮਹਾਤਮਾਵਾਂ ਨੇ, ਇਹਨਾਂ ਮਹਾਨ ਸ਼ਖਸੀਅਤਾਂ ਨੇ ਤੋੜਿਆ। ਕਬੀਰਾ ਮੇਰੀ ਜਾਤ ਕੋ ਸਭ ਕੋ ਹਸਣੇਹਾਰ, ਸਾਰੇ ਹੱਸਦੇ ਮੇਰੀ ਜਾਤ ਤੇ। ਕਹਿੰਦੇ ਬਲਿਹਾਰੀ ਤਿਸ ਜਾਤ ਕੇ ਜਿਸ ਜਪਿਓ ਸਿਰਜਣਹਾਰ। ਮੈਂ ਤਾਂ ਬਲਿਹਾਰ ਜਾਨਾ ਇਸ ਜਾਤ ਦੇ ਜਿਹਦੇ ਚ ਜੰਮ ਕੇ ਮੈਂ ਸਿਰਜਣਹਾਰ ਨੂੰ ਜਾਣ ਲਿਆ ਔਰ ਜਿਹਦੀ ਮੈਂ ਆਰਾਧਨਾ ਕਰਦਾ, ਜਿਹੜਾ ਇਸ ਰਾਹ ਤੇ ਤੁਰਿਆ। ਮੈਂ ਕਈ ਵਾਰ ਸੋਚਦਾ ਹੁੰਨਾ ਵੀ ਤੁਸੀਂ ਅਸੀਂ ਸਾਰੇ ਹੀ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਨੂੰ ਮੰਨਦੇ ਆ, ਉਹਨਾਂ ਦੇ ਪ੍ਰਤੀ ਸ਼ਰਧਾ ਰੱਖਦੇ ਆ ਔਰ ਹੁਣ ਦਿਨ ਵੀ ਦਿਹਾੜੇ ਵੀ ਆ ਰਹੇ। ਪਰ ਮੈਂ ਸੋਚਦਾ ਹੁੰਦਾ ਸੀ ਵੀ ਜਿਹੜਾ ਜਿੱਦਾਂ ਜੇ ਉਹਨਾਂ ਦਾ ਇੱਕ ਵਿਚਾਰ ਸੀ, ਇੱਕ ਖਿਆਲ ਸੀ, ਇੱਕ ਕਨਸੈਪਟ ਸੀ, ਇੱਕ ਇੱਛਾ ਸੀ ਭਈ ਐਸਾ ਚਾਹੂੰ ਰਾਜ ਮੈਂ, ਇਦਾਂ ਦਾ ਰਾਜ ਚਾਹੀਦਾ ਹੈ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੋ, ਰਵਿਦਾਸ ਰਹੇ ਪ੍ਰਸੰਨ। ਮੈਂ ਇਦਾਂ ਖੁਸ਼ ਰਹਿਣਾ ਵੀ ਇਹ ਜਿਹੜੇ ਇਕੁਐਲਿਟੀ ਹੋਵੇ। ਤਾਂ ਫਿਰ ਜੇ ਸੱਚਾ ਭਗਤ ਦੇਖਿਆ ਜਾਵੇ ਤੇ ਜੇ ਸਭ ਤੋਂ ਵੱਡਾ ਕੋਈ ਰੋਲ ਅਦਾ ਕਰ ਗਿਆ, ਉਹਨਾਂ ਦਾ ਵਿਵੇਕੀ ਪੁੱਤਰ, ਉਹਨਾਂ ਦਾ ਵਿਵੇਕੀ ਸੇਵਕ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਨ। ਔਰ ਜਿਹੜਾ ਜਿਹੜਾ ਵੀ ਸਮਾਜ 'ਚ ਬਾਬਾ ਸਾਹਿਬ ਨੇ ਕਿਹਾ ਸੀ ਵੀ ਜੇ ਕੋਈ ਇਸ ਬੇੜੇ ਨੂੰ ਜਿਹਨੂੰ ਮੈਂ ਲੈ ਕੇ ਚੱਲਿਆ ਕੋਈ ਅੱਗੇ ਨਾ ਲਿਜਾ ਸਕਿਆ ਤਾਂ ਕਮ ਸੇ ਕਮ ਪਿੱਛੇ ਵੀ ਨਾ ਮੁੜਨ ਦਿਓ। ਸੋ ਇਹੋ ਜਿਹਾ ਵਿਅਕਤੀ ਕੋਈ ਵਿਰਲਾ ਵਿਰਲਾ ਹੁੰਦਾ। ਮੈਂ ਸੰਦੀਪ ਜੀ ਇਹਨਾਂ ਨੂੰ ਕੀ ਸ਼ਰਧਾ ਦੇਣੀ, ਕੀ ਸ਼ਰਧਾ ਦੇ ਫੁੱਲ ਭੇਂਟ ਕਰਨੇ, ਨਹੀਂ ਕੀਤੇ ਜਾ ਸਕਦੇ। ਸ਼ਬਦ ਤਾਂ ਬਹੁਤ ਸੀਮਤ ਪੈ ਜਾਂਦੇ ਇਹੋ ਜਿਹੇ ਬੰਦਿਆਂ ਲਈ। ਉਹ ਲੋਕਾਂ ਦੀ ਚਿੰਤਾ ਕਰਦਾ ਸੀ, ਹਰ ਵਕਤ ਚਿੰਤਾ ਕਰਦਾ ਸੀ, ਜਿੰਨਾ ਚਿਰ ਨਾਲ ਰਹੇ। ਔਰ ਮੈਂ ਦੇਖਦਾ ਸਭ ਤੋਂ ਵੱਡਾ ਗੁਣ ਇਹੀ ਹੁੰਦਾ ਨਾ ਕਿਸੇ ਵੀ ਗੁਰਸਿੱਖ 'ਚ, ਗੁਰਮਤ ਵਿੱਚ, ਵੀ ਵਿਨਮਰ ਹੋ ਜਾਂਦਾ, ਬੰਦੇ 'ਚ ਨਿਮਰਤਾ ਆ ਜਾਂਦੀ ਆ।
ਹੰਬਲਨੈਸ ਆ ਜਾਂਦੀ ਹੈ। ਤੇ ਮੈਂ ਤਾਂ ਉਹਦੇ ਨਾਲ ਰਹਿ ਕੇ ਦੇਖਿਆ, ਜਿਹੜੇ ਜਿਹੜੇ ਵੀ ਉਹਦੇ ਨਾਲ ਰਹਿੰਦੇ ਸੀ, ਉਹ ਹੱਦ ਤੋਂ ਵੱਧ ਕਮਾਲ ਦਾ ਹੀ ਵਿਨਮਰ ਸੀ। ਉਹਦੀ ਨਿਮਰਤਾ ਦੇ ਬਾਰੇ ਕਿਆ ਕਹੀਏ। ਸੋ ਮੈਂ ਸੀਮਤ ਸਮਾਂ, ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਵੀ ਉਹ ਵਿਅਕਤੀ ਸੰਦੀਪ ਚੀਨਾ, ਜੇ ਉਹਨਾਂ ਦੇ ਨਾਂ ਤੇ ਕੋਈ ਮਾਰਗ ਦੀ ਗੱਲ ਕੀਤੀ ਹੈ, ਚੌਂਕ ਦੀ ਗੱਲ ਕੀਤੀ ਹੈ, ਇਹ ਗੱਲਾਂ ਬਹੁਤ ਛੋਟੀਆਂ ਹੈ। ਇਹ ਸਿੰਬੋਲਿਕ ਹੈ, ਇੱਕ ਸਿੰਬਲ ਹੈ ਉਹਨੂੰ ਯਾਦ ਕਰਨ ਵਾਸਤੇ। ਜੇ ਬਾਬਾ ਸਾਹਿਬ ਦਾ ਕੋਈ ਸਟੈਚੂ ਹੈ, ਕਿਆ ਉਹਨਾਂ ਦਾ ਕਰਜ਼ ਥੋੜਾ ਇਦਾਂ ਮੋੜਿਆ ਜਾ ਸਕਦਾ? ਇਹਨਾਂ ਚੀਜ਼ਾਂ ਨਾਲ ਕਿੱਦਾਂ ਕਰਜ਼? ਇਹ ਤਾਂ ਸਿਰਫ ਉਹਨਾਂ ਦੇ ਸਿੰਬਲਸ ਹਨ, ਉਹਨਾਂ ਦੀਆਂ ਯਾਦਾਂ ਆ ਵੀ ਉਹਨੂੰ ਯਾਦ ਕਰਕੇ ਕਿਤੇ ਨਾ ਕਿਤੇ ਸਾਨੂੰ ਇਗਨੀਸ਼ਨ ਹੋ ਸਕਦੀ, ਸਾਡੇ ਦਿਮਾਗ ਵਿੱਚ ਸਪਾਰਕ ਹੋ ਸਕਦਾ ਵੀ ਕੀ ਕਹਿ ਕੇ ਗਏ ਸੀ ਉਹ। ਇਹ ਕੰਮ ਕਰਨਾ, ਤੁਸੀਂ ਓਨੈਸਟਲੀ ਕੰਮ ਕਰਨਾ। ਤੁਹਾਡਾ ਟੀਚਾ ਸਿਰਫ ਆਪਣੇ ਬੱਚਿਆਂ ਨੂੰ ਅਪਲਿਫਟ ਕਰਨ ਤੱਕ ਸੀਮਤ ਨਾ ਰਹਿ ਜਾਏ, ਤੁਹਾਡਾ ਟੀਚਾ ਇੱਕ ਬਹੁਤ ਵੱਡਾ ਪਰਿਵਾਰ ਹੋ ਜਾਏ। ਤੁਹਾਡਾ ਸੀਮਤ ਪਰਿਵਾਰ ਤਾਂ ਬਹੁਤ ਵੱਡੇ ਵੱਡੇ ਦੁਨੀਆ 'ਚ ਕ੍ਰਿਮੀਨਲ ਹੋਏ ਹੈ, ਉਹਨਾਂ ਦਾ ਵੀ ਸੀਮਤ ਪਰਿਵਾਰ ਆਪਣੇ ਬੱਚਿਆਂ ਤੱਕ ਰਿਹਾ। ਉਹਨਾਂ ਨੂੰ ਅਪਲਿਫਟ ਕਰਨ ਲਈ ਉਹ ਉੱਥੋਂ ਤੱਕ ਸੋਚਦੇ ਸੀ। ਪਰ ਧੰਨ ਸੀ, ਧੰਨ ਸੀ ਉਹ ਵਿਅਕਤੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੈਂ ਗੱਲ ਕਰਾਂ ਤੇ ਬਾਬਾ ਸਾਹਿਬ ਨੇ ਧਰਮ, ਰਿਲੀਜਨ ਅਪਣਾਉਣ ਦੇ ਪਿੱਛੇ ਵੀ ਦੇਖੋ ਕਿਆ ਸੋਚ ਸੀ। ਉਹ ਧਰਮ ਅਪਣਾਉਣ ਗਏ, ਕਈ ਜਗ੍ਹਾ ਗਏ, ਮੈਂ ਉਹਦਾ ਜ਼ਿਕਰ ਨਹੀਂ ਹੁਣ ਇੱਥੇ ਕਰਨਾ। ਉੱਥੇ ਸਮੱਸਿਆ ਆਈ, ਉਹਨਾਂ ਨੇ ਕਿਹਾ ਵੀ ਮੈਂ ਇਹ ਧਰਮ ਅਪਣਾ ਲੂੰਗਾ, ਕਿਉਂਕਿ ਮਹਾਤਮਾ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਬਤੌਰ ਹਿੰਦੂ ਪੈਦਾ ਜ਼ਰੂਰ ਹੋਇਆ, ਪਰ ਮੈਂ ਬਤੌਰ ਹਿੰਦੂ ਮਰੂੰਗਾ ਨਹੀਂ। ਕਹਿੰਦੇ ਕਿਉਂਕਿ ਇਹ ਮੇਰੇ ਵੱਸ 'ਚ ਨਹੀਂ ਸੀ ਜਨਮ ਹੋਣਾ, ਮੇਰਾ ਜਨਮ ਹੋ ਗਿਆ, ਮੈਂ ਬਤੌਰ ਹਿੰਦੂ ਪੈਦਾ ਹੋ ਗਿਆ, ਪਰ ਬਤੌਰ ਐਜ਼ ਏ ਹਿੰਦੂ ਮਰੂੰਗਾ ਨਹੀਂ। ਔਰ ਇਸੇ ਕਰਕੇ ਉਹ ਅਲੱਗ-ਅਲੱਗ ਜਗ੍ਹਾ ਤੇ ਗਏ ਔਰ ਜਿੱਥੇ ਕਿਤੇ ਉਹਨਾਂ ਨੂੰ ਲੱਗਾ ਵੀ ਇਸ ਸਮਾਜ ਨੂੰ ਜਿਹੜਾ ਐਕਸੈਪਟ ਨਹੀਂ ਨਾ ਧਰਮ ਕਰਦਾ, ਮੈਂ ਉਹ ਧਰਮ ਨੂੰ ਨਹੀਂ ਅਪਣਾਵਾਂਗਾ। ਔਰ ਬੁੱਧਿਜ਼ਮ ਨੂੰ ਅਪਣਾਉਣ ਪਿੱਛੇ ਵੀ ਸਿਰਫ ਇੱਕੋ ਹੀ ਕਾਰਨ ਸੀ ਤੇ ਜਿਹੜਾ ਇਹਨਾਂ ਨੂੰ ਅਪਣਾਊਗਾ, ਇਹਨਾਂ ਨੂੰ ਨਾ ਗਲ ਨਾਲ ਲਾਊਗਾ, ਮੇਰੇ ਸਮਾਜ ਨੂੰ ਗਲ ਨਾਲ ਲਾਊਗਾ, ਉਹ ਮੇਰਾ ਪਿਆਰਾ ਆ, ਮੈਂ ਉਸ ਧਰਮ ਨੂੰ ਅਪਣਾਊਂਗਾ। ਔਰ ਉਹ ਐਜ਼ ਏ ਬੁੱਧਿਸਟ ਗਏ। ਸਿਰਫ ਰੀਜ਼ਨ ਕੀ ਸੀ? ਕਿਉਂਕਿ ਧਰਮ ਦੇ ਪਿੱਛੇ ਵੀ ਉਹਨਾਂ ਦਾ ਕਨਸੈਪਟ, ਸੰਕਲਪ ਕੀ ਸੀ ਵੀ ਇਕੁਐਲਿਟੀ। ਔਰ ਸੱਚੀ ਜਾਣਿਓ, ਅੱਜ ਦੇ ਦਿਨ ਚ ਮੈਂ ਕਹਿਣਾ, ਉਹੀ ਲੋਕ ਸਤਿਗੁਰੂ ਰਵਿਦਾਸ ਮਹਾਰਾਜ ਦੇ ਸੱਚੇ ਭਗਤ ਹੈ, ਅਨੁਯਾਈ ਹੈ, ਸ਼ਰਧਾਲੂ ਹੈ, ਡਿਸੇਪਲ ਹੈ, ਜਿਹੜੇ ਉਹਨਾਂ ਦੇ ਗੱਲ ਤੇ ਤੁਰਦੇ ਆ, ਉਹਨਾਂ ਦੇ ਮੈਸੇਜ ਤੇ ਤੁਰਦੇ ਆ। ਬੜਾ ਕੁਝ ਪਹਿਲਾਂ ਸਰਵਣ ਕਰ ਲਿਆ, ਪਰ ਮੈਂ ਸੋਚਦਾ ਹੁੰਨਾ ਵੀ ਜਿੰਨੀ ਗਿਣਤੀ ਤੁਹਾਡੀ ਪੰਜਾਬ 'ਚ ਹੈ ਨਾ, ਜਿੰਨੀ ਗਿਣਤੀ ਸਾਡੀ ਪੰਜਾਬ 'ਚ ਹੈ, ਮੈਂ ਇੱਕ ਗੱਲ ਕਹਿ ਕੇ ਜਾਨਾ, ਮੈਂ ਤਾਂ ਹੈਰਾਨੀ ਹੁੰਦੀ ਹੈ ਯਾਰ ਵੀ ਬਾਬਾ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਆਪਣੇ ਕੰਧਾਂ ਤੇ ਲਿਖ ਦਿਓ, ਤੁਸੀਂ ਰਾਜ ਕਰਨਾ ਹੈ, ਹੁਕਮਰਾਨ ਬਣਨਾ ਹੈ। ਤੇ ਜੇ ਕੋਈ ਸ਼ੂਦਰ ਹੁਕਮਰਾਨ ਬਣਨ ਦੀ ਗੱਲ ਵੀ ਕਰਦਾ ਹੈ, ਕੋਈ ਰਾਜ ਦੀ ਗੱਲ ਹੁੰਦੀ ਹੈ, ਤੇ ਉਹਨੂੰ ਨਿਰਾਦਰ ਵੀ ਸਾਹਮਣਾ ਕਰਨਾ ਪੈਂਦਾ ਹੈ। ਸੋ ਮੈਂ ਕਹਿਣਾ, ਤੁਹਾਨੂੰ ਦਾਤੇ ਬਣਾਇਆ ਬਾਬਾ ਸਾਹਿਬ ਨੇ ਔਰ ਕਨਸੈਪਟ ਬਦਲ ਦਿੱਤਾ ਸਮਾਜ ਵਿੱਚੋਂ ਵੀ ਮਾਂ ਦੇ ਪੇਟੋਂ ਰਾਜਾ ਪੈਦਾ ਹੁੰਦਾ ਸੀ। ਉਹਨੇ ਕਿਹਾ ਸੀ ਨਹੀਂ, ਪੇਟੀ ਚੋਂ ਪੈਦਾ ਹੋਊਗਾ, ਤਾਂ ਬੈਲਟ ਵੋਟ ਦਾ ਅਧਿਕਾਰ ਹੋਇਆ। ਔਰ ਇਹੋ ਜਿਹੇ ਮੈਂ ਇਸ ਵਿਸ਼ੇ ਤੇ ਸਿਰਫ ਇਸ ਕਰਕੇ ਜਾ ਰਿਹਾ ਵੀ ਹਰ ਗੱਲ ਪਿੱਛੇ, ਹਰ ਚੀਜ਼ ਪਿੱਛੇ, ਕਨਸਟੀਟਿਊਸ਼ਨ ਪਿੱਛੇ। ਔਰ ਹੈਰਾਨੀ ਦੀ ਗੱਲ ਹੈ, ਬਾਬਾ ਸਾਹਿਬ ਨੇ ਵੀ ਰਾਜ ਕੀਤਾ, ਪਹਿਲੇ ਕਾਨੂੰਨ ਮੰਤਰੀ ਬਣੇ, ਪਰ ਜਦੋਂ ਗਏ ਹੈ ਤੇ ਮੈਨੂੰ ਪਤਾ ਲੱਗਾ ਸੀ, ਤੁਸੀਂ ਵੀ ਸਟੱਡੀ ਕਰ ਲਿਓ, ਅੱਜ ਕੱਲ ਦੀਆਂ ਤਾਂ ਗੱਲਾਂ ਹੀ ਹੋਰ ਹੈ, ਮੰਤਰੀਆਂ ਸੰਤਰੀਆਂ ਦੇ ਖਾਤੇ ਫਰੋਲ ਕੇ ਦੇਖ ਲਓ, ਫਾਰਮ ਹਾਊਸ ਇਹਨਾਂ ਦੇ ਦੇਖ ਲਓ, ਵੀ ਪਤਾ ਲੱਗ ਜੂ ਦੂਜੇ ਦਿਨ ਹੀ ਯਾਰ ਇੰਨੀ ਤਰੱਕੀ ਹੋ ਜਾਂਦੀ ਹੈ, ਇੰਨੀ ਡਰਾਸਟਿਕ ਚੇਂਜ ਇੰਨੀ ਜਲਦੀ ਆ ਜਾਂਦੀ ਇਹਨਾਂ 'ਚ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਖਾਤਾ ਸੀ ਨਾ, ਉਹ ਜਦੋਂ ਗਏ ਸੀ, ਮੇਰਾ ਖਿਆਲ 450 ਰੁਪਈਆ ਉਹਨਾਂ ਦੇ ਖਾਤੇ 'ਚ ਸੀਗਾ। ਇਹੋ ਜਿਹੇ ਵਿਅਕਤੀਆਂ ਨੂੰ ਜੈ ਭੀਮ ਜੈ ਭਾਰਤ ਕਹਿ ਕੇ ਕਹਿ ਦੇਣਾ ਬਹੁਤ ਵੱਡੀ ਗੱਲ ਨਹੀਂ ਹੈਗੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੈ ਘੋਸ਼ ਜੈਕਾਰਾ ਬੁਲਾ ਦੇਣਾ ਵੱਡੀ ਗੱਲ ਨਹੀਂ ਹੈਗੀ, ਜਿੰਨਾ ਚਿਰ ਅੰਦਰੋਂ ਤਬਦੀਲੀ ਨਹੀਂ ਆਉਂਦੀ। ਕਿਉਂਕਿ ਬੁੱਲ੍ਹੇ ਸ਼ਾਹ ਵਰਗਾ ਜਿਹੜਾ ਬਹੁਤ ਜਿਹਨੂੰ ਕਾਫਰ ਕਿਹਾ ਸੀ, ਜਿਹਨੂੰ ਸੰਸਕਾਰ ਵੀ ਨਹੀਂ ਕਰਨ ਆਏ, ਜਿਹਨੂੰ ਦਫਨਾਉਣ ਵਾਸਤੇ ਵੀ ਨਹੀਂ ਲੋਕ ਅੱਗੇ ਆਏ, ਇਹ ਘੜੀਸ ਕੇ ਕਿਸੇ ਨੇ ਦਫਨਾਇਆ ਸੀ। ਕਿਹੜਾ ਮਾਣ ਮਿਲਿਆ, ਕਿਹੜਾ ਸਨਮਾਨ ਮਿਲਿਆ ਸੀ ਸਾਈਂ ਬੁੱਲ੍ਹੇ ਸ਼ਾਹ ਨੂੰ? ਇਤਿਹਾਸ ਪੜ੍ਹ ਲਈਏ। ਪਰ ਉਹ ਬੁੱਲ੍ਹੇ ਸ਼ਾਹ ਨੇ ਕਿਹਾ ਸੀ, ਅੰਦਰ ਦੀ ਤਬਦੀਲੀ ਤੁਹਾਡੇ ਹੋਵੇ। ਜਿਸ ਪਾਇਆ ਭੇਦ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਹੈ ਸੁਖ ਮੰਦਰ ਦਾ, ਜਿੱਥੇ ਕੋਈ ਨਾ ਚੜ੍ਹਦੀ ਲਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ। ਮੈਂ ਇਹਨਾਂ ਸ਼ਬਦਾਂ ਨਾਲ ਮੈਂ ਤਾਂ ਕੋਸ਼ਿਸ਼ ਕੀਤੀ ਹੈ, ਤੁਹਾਡੇ ਤੋਂ ਆਸ਼ੀਰਵਾਦ ਵੀ ਮੰਗਦਾ। ਮਹਾਰਾਜ ਆਏ ਆ, ਮਹਾਂਪੁਰਸ਼ ਸੰਤ ਆਏ ਆ, ਤੁਸੀਂ ਸਾਧ ਸੰਗਤ ਹੋ, ਵੱਡੀ ਹੋ, 21 ਵਿਸਵੇ ਤੁਹਾਨੂੰ ਕਿਹਾ, ਗੁਰੂ ਨਾਲੋਂ ਵੱਧ 21 ਪੁਆਇੰਟਸ ਦਿੱਤੇ ਤੁਹਾਨੂੰ, ਤੁਹਾਡੇ ਤੋਂ ਵੀ ਇਹ ਆਸ਼ੀਰਵਾਦ ਮੰਗਦਾ। ਮੈਂ ਤਾਂ ਝੋਲੀ ਅੱਡ ਕੇ ਮੰਗਦਾ ਤੁਹਾਡੇ ਤੋਂ ਭਈ ਮੈਂ ਤੁਹਾਡੇ ਵਰਗੇ ਜਾਂ ਜਿਹੜੇ ਤੁਹਾਡੇ ਸਮਾਜ ਜਾਂ ਉਹ ਵੀ ਸੁਸਾਇਟੀ ਜਿਹੜੀ ਕਮਿਊਨਿਟੀ ਹੈ, ਉਹਨਾਂ ਵਾਸਤੇ ਕੁਝ ਕਰ ਸਕਾਂ। ਮਰਨ ਲੱਗਿਆ ਮਲਾਲ ਨਾ ਹੋਵੇ ਕਿ ਕੁਝ ਕਰਕੇ ਨਹੀਂ ਗਏ। ਇਹ ਚੀਨੇ ਦੀ ਸ਼ਰਧਾ ਦੇ ਫੁੱਲ ਤਾਂ ਇਸੇ ਕਰਕੇ ਹੀ ਆ, ਨਹੀਂ ਤਾਂ ਨਹੀਂ ਸੀ ਯਾਦ ਕਰਨਾ ਤੁਸੀਂ ਕਿਸੇ ਨੇ ਚੀਨੇ ਨੂੰ, ਨਹੀਂ ਸੀ ਆਉਣਾ ਇੱਥੇ ਕਿਸੇ ਨੇ, ਕਿਉਂਕਿ ਚਿੰਤਾ ਕਰਦਾ ਸੀ, ਹਰ ਵਕਤ ਚਿੰਤਾ ਕਰਦਾ ਸੀ, ਪੜ੍ਹਿਆ ਕਿ ਨਹੀਂ ਬੱਚਾ ਪੜ੍ਹਿਆ, ਸ਼ਾਦੀ ਕਿਸੇ ਦੀ ਹੋਈ ਕਿ ਨਹੀਂ ਹੋਈ ਲੜਕੀ ਦੀ, ਪਹੁੰਚ ਜਾਂਦਾ ਸੀ। ਮਾਇਆ ਪੱਖੋਂ ਸਮਰੱਥ ਬੰਦੇ ਬਹੁਤ ਹੈ ਦੁਨੀਆ 'ਚ, ਕਿਤੇ ਘੱਟ ਹੈ? ਆ ਡੰਪ ਹੈ ਤੋਂ ਕਈ ਗੁਣਾ ਜ਼ਿਆਦਾ ਡੰਪ ਲੋਕਾਂ ਕੋਲ ਹੋਣੇ ਆ, ਕਿਤੇ ਗੁਣਾ ਪੈਸਾ ਹੋਣਾ, ਪਰ ਚੀਨਾ ਉਹ ਸੀ ਜਿਹੜਾ ਆਪਣੇ ਪੈਸੇ ਵਿੱਚੋਂ ਆਪਣੇ ਪੈਸੇ ਨੂੰ ਆਪਣੇ ਆਹ ਜਿਹੜੇ ਬੱਚੇ, ਦੋ ਬੇਟੇ ਔਰ ਪਰਿਵਾਰ ਜਿਹਦੇ ਭੈਣ ਜੀ ਜਾਂ ਜਿਨ੍ਹਾਂ ਦਾ ਜ਼ਿਕਰ ਕੀਤਾ, ਉਹਦੇ ਤੱਕ ਨਹੀਂ ਸੀ ਸੀਮਤ। ਉਹਨੂੰ ਏਦਾਂ ਲੱਗਦਾ ਸੀ ਇਹ ਮੇਰਾ ਸਾਰਾ ਸਮਾਜ ਹੈ। ये पहला सबक है किताब हिदा का कि मखलूक सारी है कुनबा खुदा का। ਇਹ ਕਨਸੈਪਟ ਉਹਨਾਂ ਨੇ ਪੱਲੇ ਬੰਨ੍ਹਿਆ, ਉਹਨਾਂ ਦੀ ਮਾਨਵਤਾ ਦੀ ਸੇਵਾ ਕਰਦਿਆਂ ਬਿਤਾਇਆ। ਸੋ ਮੈਂ ਇਹ ਕਹੂੰਗਾ ਵੀ ਇਹ ਕੰਮ 'ਚ ਦੇਰੀ ਨਹੀਂ ਹੋਣੀ ਚਾਹੀਦੀ। ਜਿੱਥੇ ਜਾਣ ਦੀ ਲੋੜ ਹੈ, ਪਟੋਆ ਸਾਹਿਬ ਜਾਵਾਂਗੇ। ਮੇਰੇ ਵੀਰ ਪਟੋਆ ਜੀ ਦੀ ਤਾਂ ਕਿਆ ਗੱਲ ਹੈ, ਮੈਂ ਪਹਿਲਾਂ ਵੀ ਕਿੰਨੀ ਵਾਰ ਜੇ ਸਮਾਂ ਮਿਲਿਆ ਜ਼ਿਕਰ ਕੀਤਾ ਵੀ ਮੈਂ ਚੰਡੀਗੜ੍ਹੋਂ ਵੀ ਜਲਦੀ ਚ ਆਇਆ ਤੇ ਸਿਰਫ ਇਹ ਪਟੋਆ ਸਾਹਿਬ ਜੋ ਸੀਗੇ ਜਿੰਨੇ ਮੈਨੂੰ ਕਹਿੰਦੇ ਤੁਸੀਂ ਪਹੁੰਚਣਾ ਜ਼ਰੂਰ ਹੈ, ਪਰ ਉਹ ਸੰਦੀਪ ਚੀਨੇ ਦਾ ਭਾਉ ਪਿਆਰ ਸੀ, ਜਿਹਨੂੰ ਭਾਈ ਗੁਰਦਾਸ ਵੀ ਲਿਖਦੇ ਸੀ, ਗੋਬਿੰਦ ਭਾਉ ਭਗਤ ਕਾ ਭੁੱਖਾ। ਸੋ ਇਹ ਭਾਉ ਪਿਆਰ ਸਾਡੇ ਚ ਬਣਿਆ ਰਹੇ। ਔਰ ਮੈਂ ਇਹ ਕਹਿਣਾ ਵੀ ਇਹਨਾਂ ਨਾਲ ਤਾਂ ਜਦੋਂ ਵੀ ਕਿਤੇ ਬੈਠੇ ਵੀ ਹੁੰਦੇ ਆ ਤੇ ਪਟੋਆ ਸਾਹਿਬ, ਪਰਮ ਪਟੋਆ ਜੀ, ਕਿਤੇ ਗੱਲ ਵੀ ਚੀਨੇ ਦੀ ਛਿੜ ਪੈਂਦੀ ਆ ਨਾ, ਤਾਂ ਇਹਨਾਂ ਦੇ ਅੱਖਾਂ 'ਚ ਅੱਥਰੂ ਆ ਜਾਂਦੇ ਆ। ਮੈਂ ਦੇਖਦਾ ਹੁੰਨਾ ਇਹਨਾਂ ਦੇ ਦਿਲ 'ਚ ਸਮਾਇਆ, ਇਹਨਾਂ ਦੇ ਰੋਮ ਰੋਮ 'ਚ ਸਮਾਇਆ। ਇੱਥੇ ਆ ਜਾਣਾ, ਜੋੜੇ ਲਾਹੁਣੇ, ਲੰਗਰ ਛਕਣਾ, ਚਲੇ ਜਾਣਾ, ਇੱਦਾਂ ਦੀ ਜ਼ਿੰਦਗੀ ਸਾਰੀ ਨਹੀਂ, ਕਾਫੀ ਨਹੀਂ ਹੈ, ਬਹੁਤ ਕੁਝ ਕਰਨਾ ਬਾਕੀ ਹੈ। ਨਹੀਂ ਤਾਂ ਤੁਸੀਂ ਸੱਚੀ ਯਕੀਨ ਜਾਣਿਓ, ਅੱਜ ਜਿੱਦਾਂ ਦੀ ਘਟਨਾ ਚੀਨੇ ਨਾਲ ਵਰਤ ਰਹੀ ਹੈ, ਹੋਈ ਹੈ, ਔਰ ਜਿੱਦਾਂ ਦੀਆਂ ਹੈਪਨਿੰਗਸ ਰੋਜ਼ ਲਾਅ ਐਂਡ ਆਰਡਰ ਦੀਆਂ ਹੋ ਰਹੀਆਂ, ਇਹ ਇਹਦੇ ਤੋਂ ਵੀ ਮਾੜੀ ਹੋਈ ਜਾਣੀ ਹੈ। ਮੈਂ ਤਾਂ ਇਹ ਸੋਚਦਾ ਹੁੰਨਾ, ਇੱਕੋ ਹੀ ਗੱਲ ਕਰਕੇ ਤੁਹਾਡੇ ਚੋਂ ਇਜਾਜ਼ਤ ਚਾਹੁੰਨੀ ਆ ਭਈ ਮੈਨੂੰ ਇਹ ਚਿੰਤਾ ਹੁੰਦੀ ਹੈ ਭਈ 100, 200, 300 ਪ੍ਰੈਸ, ਬਠਿੰਡੇ ਇੱਕ ਪੋਡਕਾਸਟ ਹੋਇਆ, ਮੈਂ ਉਹਦੇ 'ਚ ਵੀ ਗੱਲ ਕੀਤੀ। ਮੈਂ ਕਿਹਾ ਯਾਰ 100, 200 ਸਾਲ ਬਾਅਦ ਮਰ ਜਾਣਾ ਤੁਸੀਂ, ਅਸੀਂ ਸਭ ਨੇ, ਕਿਸੇ ਨੇ ਕਿੰਨੀ 10, 20 ਚ ਚਲੇ ਜਾਓਗੇ, ਹੋਰ ਕਿੰਨਾ ਕੁ ਕੱਟ ਲਓਗੇ? ਜਿਹੜੇ ਜਿਹੜੇ ਫੇਜ਼ 'ਚ ਕੋਈ ਬੈਠਾ ਆ, ਕਹਿੰਦੇ ਹੁੰਦੇ ਨਾ, पहले दुनिया में बाप आया, फिर पोता आया, पहले दादा आया, फिर बाप आया, फिर पोता आया। दुनिया में आने की तरतीब है, जाने की तरतीब नहीं है। ਜਾਣ ਦੀ ਤਾਂ ਕੋਈ ਤਰਤੀਬ ਹੀ ਨਹੀਂ, ਪਤਾ ਨਹੀਂ ਕਿਹਨੇ ਚਲੇ ਜਾਣਾ। ਪਰ ਇੰਨੀ ਗੱਲ ਜ਼ਰੂਰ ਕਰਦਾ, 300 ਸਾਲ ਬਾਅਦ, 400 ਸਾਲ ਬਾਅਦ ਦਾ ਸਮਾਜ ਜਿਹੜਾ ਹੋਊਗਾ, ਪਲੀਜ਼ ਉਹਦੀ ਕਲਪਨਾ ਬੈਠੇ ਜ਼ਰੂਰ ਕਰ ਲਿਓ, ਕਿੱਦਾਂ ਦਾ ਹੋਊਗਾ ਉਹ ਪੰਜਾਬ, ਕਿੱਦਾਂ ਦਾ ਹੋਊਗਾ ਉਹ ਦੇਸ਼, ਕਿੱਦਾਂ ਦਾ ਹੋਊਗਾ। ਜਿਸ ਸਟੇਜ ਵਿੱਚ ਗਿਰਾਵਟ ਜਾ ਰਹੀ ਆ, ਪੜ੍ਹਨ ਨਾਲ ਕਿਹਾ, ਇੱਦਾਂ ਨਹੀਂ ਵੀ ਨਾਨਕ ਭਗਤਾਂ ਸਦਾ ਵਿਗਾਸ। ਵਿਗਾਸ ਸ਼ਬਦ ਦਾ ਵੀ ਅਰਥ ਮੈਂ ਸੁਣਿਆ ਵੀ ਵਿਗਾਸ ਕੀ ਹੋਇਆ। ਵਿਗਾਸ ਦਾ ਮਤਲਬ ਇਹ ਸੀ, ਬਾਬਾ ਗੁਰੂ ਨਾਨਕ ਸਾਹਿਬ ਦਾ ਜੇ ਉਹਨਾਂ ਨੇ ਕਿਹਾ ਵੀ ਵਿਕਾਸ ਹੁੰਦਾ ਹੈ, ਡਿਵੈਲਪਮੈਂਟ ਹੁੰਦੀ ਹੈ, ਪਰ ਉਹ ਡਿਵੈਲਪਮੈਂਟ ਕਦੀ ਵਿਕਾਸ ਠਾਂਹ ਵੀ ਤਾਂ ਚਲਾ ਜਾਂਦਾ ਨਾ। ਕਹਿੰਦੇ ਯਾਰ ਪਹਿਲਾਂ ਉਹ ਤਰੱਕੀ ਸੀ, ਕੱਲ੍ਹ ਉਹ ਚੀਜ਼ ਬਹੁਤ ਗਿਰ ਗਈ, ਥੱਲੇ ਗਰੀਬੀ ਆ ਗਈ।
ਮਹਿੰਗਾਈ ਵਧ ਗਈ, ਯਾਨੀ ਗਿਰਾਵਟ ਆ ਗਈ। ਪਰ ਕਹਿੰਦੇ ਜਿਹੜੇ ਬੰਦੇ ਰੱਬ ਨਾਲ ਲੱਗੇ ਜਾਂ ਨਾਨਕ ਭਗਤਾਂ ਸਦਾ, ਭਗਤ ਜਿਹੜੇ ਆ ਉਹਨਾਂ ਦਾ ਸਦਾ ਵਿਕਾਸ ਹੁੰਦਾ। ਉਹ ਵਿਕਾਸ ਹੈ ਜਿਹੜਾ ਸਦਾ ਉੱਪਰ ਜਾਂਦਾ, ਕਦੀ ਗ੍ਰਾਫ ਨੀਚੇ ਨਹੀਂ ਆਉਂਦਾ। ਇਹ ਹੋਣਾ ਚਾਹੀਦਾ ਹੈ ਔਰ ਇਸ ਵਿਕਾਸ ਬਾਰੇ ਸੋਚੀਏ ਤਾਂ ਆਉਣ ਵਾਲੇ ਪੰਜਾਬ ਦੀ ਕਲਪਨਾ ਸੋਹਣੀ ਆਪਣੇ ਬੱਚਿਆਂ ਦੀ ਤੁਸੀਂ ਕਰ ਸਕਦੇ ਆ। ਨਹੀਂ ਤਾਂ ਜਿਨ੍ਹਾਂ ਲੋਕਾਂ ਦਾ ਵਿਵੇਕ ਨਹੀਂ ਜਾਗਦਾ, ਭਾਵੇਂ ਹਜ਼ਾਰਾਂ ਸਮਾਗਮ ਕਰ ਲੈਣ, ਜਿੰਨੀਆਂ ਮਰਜ਼ੀ ਆ, ਪਹਿਲਾਂ ਜ਼ਿਕਰ ਕਰਕੇ ਗਏ, ਸ਼ਬਦ ਬੋਲ ਕੇ ਗਏ, ਢੋਲਕੀਆਂ ਕੁੱਟ ਕੇ ਚਲੇ ਗਏ। ਉਹਨਾਂ ਨੇ ਕਿਹਾ ਗਲੀਆਂ 'ਚ ਬੜਾ ਕੁਝ ਹੋਣਾ ਹੁਣ, ਪਰ ਅੰਦਰ ਦੀ ਰੈਵੋਲੂਸ਼ਨ ਆਉਣੀ ਚਾਹੀਦੀ ਆ। ਕਾਸ਼ ਸਾਡੇ ਅੰਦਰ ਕਦੀ ਤਾਂ ਰਿਫਾਰਮ ਕੋਈ ਆ ਜਾਗੇ, ਕੋਈ ਬਾਬਾ ਸਾਹਿਬ ਦਾ ਸੰਦੇਸ਼ ਸਾਨੂੰ ਟੀਕਾ ਤਾਂ ਲਾ ਜਾਏ ਵੀ ਮੈਂ ਇਹਨਾਂ ਸਭ ਲਈ ਕੁਝ ਕਰਨਾ ਹੈ, ਸਮਾਜ ਲਈ ਕਰਨਾ। ਬਹੁਤ ਵੱਡੀਆਂ ਗੱਲਾਂ ਜੇ ਮੈਂ ਕਵਾਂ ਤੇ ਫਿਰ ਟਾਈਮ ਨਹੀਂ ਹੈਗਾ। ਅੱਖਾਂ 'ਚ ਅੱਥਰੂ ਆਏ, ਰੋ ਪਏ। ਤੇ ਜਦੋਂ ਸਕਰੋਲੀ ਦੇ ਪੁੱਛਿਆ ਉਹਨਾਂ ਨੇ, ਜਿਹੜੇ ਨਾਲ ਰਹਿੰਦੇ ਸੀ, ਕੀ ਸੀ, ਨਾਨਕ ਚੰਦ ਰਤੂ ਜੀ, ਨਾਂ ਭੁੱਲ ਜਾਂਦਾ। ਉਹਨਾਂ ਨੇ ਕਿਹਾ, ਤੁਸੀਂ ਰੋਏ ਕਿਉਂ, ਇਸ ਦੇਸ਼ ਨੂੰ ਸਭ ਤੋਂ ਵੱਡਾ ਸੰਵਿਧਾਨ ਦੇਖ ਕੇ ਬਾਬਾ ਸਾਹਿਬ ਚੱਲੇ ਹੋ? ਤੇ ਬਾਬਾ ਸਾਹਿਬ ਨੇ ਕਿਹਾ, ਰਾਮ ਰਤਨ ਯਾਦ ਆ ਗਿਆ, ਰਾਜ ਰਤਨ ਯਾਦ ਆ ਗਿਆ। ਤੇ ਉਹਨਾਂ ਪੁੱਛਿਆ ਵੀ ਰਾਜ ਰਤਨ ਤਾਂ ਇਦਾਂ ਦਾ ਵਿਅਕਤੀ, ਜਿੱਦਾਂ ਹੁਣ ਚੀਨਾ ਜੀ ਦੀ ਮੈਂ ਗੱਲ ਕੀਤੀ ਹੈ, ਸੋਕਰੇਟ ਦੀ ਗੱਲ ਕੀਤੀ ਹੈ, ਇਹ ਵਿਵੇਕੀ ਬੰਦੇ ਜਿਹੜੇ ਏਡੇ ਵੱਡੇ ਹੈ, ਇਹ ਇਦਾਂ ਤਾਂ ਹੋ ਨਹੀਂ ਸਕਦਾ ਵੀ ਆਪਣੇ ਪੁੱਤ ਲਈ ਰੋਏ ਹੋਣ, ਇਦਾਂ ਨਹੀਂ ਹੋ ਸਕਦਾ। ਐਡਾ ਵੱਡਾ ਵਿਅਕਤੀ ਯਾਰ, ਇਹਨੂੰ ਆਪਣੇ ਬੱਚੇ ਦਾ ਤਾਂ ਹਿੱਤ ਕਦੇ ਹੀ ਨਹੀਂ ਹੋਣਾ। ਆ ਸ਼ਹੀਦੀ ਸਮਾਗਮ ਵੀ ਮਨਾਏ ਆ, ਬੱਚਿਆਂ ਦਾ ਕੋਈ ਚਿੰਤਾ ਹੀ ਨਹੀਂ। ਔਰ ਜਦੋਂ ਉਹਨਾਂ ਨੇ ਕਿਹਾ ਵੀ ਪੁੱਛਿਆ ਵੀ ਇਸ ਦੇਸ਼ ਨੂੰ ਐਡਾ ਵੱਡਾ ਸੰਵਿਧਾਨ ਦੇ ਕੇ ਆਏ ਆ ਅੱਜ ਦੇ ਦਿਨ 26 ਨਵੰਬਰ ਨੂੰ, ਅੱਖਾਂ 'ਚ ਅੱਥਰੂ ਕਿਉਂ ਆਏ? ਬਾਬਾ ਸਾਹਿਬ ਨੇ ਕਿਹਾ, ਜਦੋਂ ਰਾਮ, ਬਰੀਫ 'ਚ ਪ੍ਰੀਸਾਈਜ਼ਡ ਗੱਲ ਕਰਕੇ ਮੈਂ ਚੱਲ ਜਾਣਾ, ਕਿ ਬਾਬਾ ਸਾਹਿਬ ਨੇ ਕਿਹਾ ਕਿ ਮੇਰੇ ਅੱਖਾਂ 'ਚ ਅੱਥਰੂ ਇਸ ਕਰਕੇ ਰਾਜ ਰਤਨ ਨੂੰ ਯਾਦ ਕਰਕੇ ਆਏ ਹੈ, ਕਿਉਂਕਿ ਰਾਜ ਰਤਨ ਇੱਕ ਸ਼ੂਦਰ ਦਾ ਪੁੱਤਰ ਸੀ, ਅਨਟੱਚੇਬਲ ਦਾ ਬੇਟਾ ਸੀ, ਔਰ ਕੋਈ ਅਨਟੱਚੇਬਲ ਸ਼ੂਦਰ ਡਾਕਟਰ ਨਹੀਂ ਸੀਗਾ ਹਸਪਤਾਲਾਂ 'ਚ ਜਿਹੜਾ ਮੇਰੇ ਬੱਚੇ ਨੂੰ ਦੇਖ ਸਕਦਾ। ਮੇਰਾ ਬੱਚਾ ਇਲਾਜ ਦੇ ਖੁਣੋਂ ਮਰ ਗਿਆ, ਕਿਉਂਕਿ ਕਿਸੇ ਨੇ ਉਹਨੂੰ ਦੇਖਿਆ ਨਹੀਂ, ਹੱਥ ਨਹੀਂ ਲਾਇਆ, ਇਲਾਜ ਨਹੀਂ ਕੀਤਾ, ਕਿਉਂਕਿ ਉਹ ਸ਼ੂਦਰ ਸੀ, ਕਿਉਂਕਿ ਉਹ ਛੂਤ ਸੀ। ਤੇ ਕਹਿੰਦੇ ਅੱਜ ਮੈਂ ਐਦਾਂ ਦਾ ਸੰਵਿਧਾਨ ਨਾਨਕ ਚੰਦ ਜੀ ਦੇ ਕੇ ਆਇਆ ਇਸ ਦੇਸ਼ ਨੂੰ, ਇਸ ਦੇਸ਼ ਦਾ, ਮੇਰੇ ਸਮਾਜ ਦਾ ਕੋਈ ਵੀ ਬੱਚਾ ਹੁਣ ਇਲਾਜ ਦੇ ਦੁੱਖੋਂ ਨਹੀਂ ਮਰੂਗਾ। ਹਸਪਤਾਲਾਂ 'ਚ ਸ਼ੂਦਰ ਡਾਕਟਰ ਹੋਣਗੇ, ਅਨਟੱਚੇਬਲ ਡਾਕਟਰ ਹੋਣਗੇ, ਅਨਟੱਚੇਬਲ ਇੰਜੀਨੀਅਰ ਹੋਣਗੇ, ਅਨਟੱਚੇਬਲ ਡੀਸੀ ਹੋਣਗੇ। ਜੇ ਅੱਜ ਵੀ ਇੱਥੇ ਇਸ ਰੂਪ 'ਚ ਵੀ ਬੈਠੇ ਤੁਸੀਂ ਪਰਮਾਤਮਾ ਦਾ ਯਸ਼ ਗਾਨ ਸੁਣ ਰਹੇ ਹੋ ਨਾ, ਇਹ ਬਾਬਾ ਸਾਹਿਬ ਦੀ ਵੱਡੀ ਵੱਡੀ ਦੇਣ ਹੈ, ਨਹੀਂ ਤਾਂ ਪਤਾ ਨਹੀਂ ਕਿਆ ਕਿਆ ਪਾ ਦੇਣਾ ਸੀ। ਔਰ ਇਹੀ ਰੀਜ਼ਨ ਸੀ ਜਿਹਦੇ ਕਰਕੇ ਬਾਬਾ ਸਾਹਿਬ ਨੇ ਕਿਹਾ ਸੀ ਭਈ ਮੈਂ ਬਤੌਰ ਹਿੰਦੂ ਪੈਦਾ ਹੋਇਆ, ਬਤੌਰ ਹਿੰਦੂ ਨਹੀਂ ਮਰਾਂਗਾ। ਹੋਰ ਰੀਜ਼ਨ ਕੋਈ ਨਹੀਂ ਸੀ, ਕੋਈ ਕਿਸੇ ਧਰਮ ਦੇ ਪ੍ਰਤੀ ਉਹਨਾਂ ਦਾ ਵਿਰੋਧਤਾ ਨਹੀਂ ਸੀ। ਔਰ ਜੇ ਮਨੁਸਮ੍ਰਿਤੀ ਦੀ ਵੀ ਗੱਲ ਕਰੀਏ, ਮਨੁਸਮ੍ਰਿਤੀ ਦੀ ਵੀ ਸਿਰਫ ਕੋਈ ਹੋਰ ਪ੍ਰੋਬਲਮ ਨਹੀਂ ਆ, ਸਾਨੂੰ ਕਿਸੇ ਦੇ ਧਰਮ ਸ਼ਾਸਤਰ ਤੋਂ ਕੋਈ ਸਮੱਸਿਆ ਨਹੀਂ, ਪਰ ਜਿਹੜਾ ਧਰਮ ਸ਼ਾਸਤਰ ਇਕੁਐਲਿਟੀ ਨਹੀਂ ਦਿੰਦਾ, ਜਿਹੜਾ ਬਰਾਬਰਤਾ ਨਹੀਂ ਦਿੰਦਾ, ਸਮਾਜ ਨੂੰ ਕੋਈ ਬਰਾਬਰੀ ਦੇ ਹੱਕ ਹੀ ਨਹੀਂ ਦਿੰਦਾ, ਔਰ ਇਹ ਕਹਿੰਦਾ ਹੈ ਵੀ ਜੇ ਰੱਬ ਸੁਣ ਲਵੇ ਤੇ ਕੰਨ 'ਚ ਸਿੱਕੇ ਪਾ ਦਿਓ, ਮੈਂ ਉਧਰ ਨਹੀਂ ਜਾਣਾ। ਮੈਂ ਇਹ ਕਹਿਣਾ, ਆਹੀ, this was the sole reason, ਔਰ ਇਹੀ ਰੀਜ਼ਨ ਆ ਅੱਜ ਸਮਾਜ ਦਾ ਕੁਝ ਵਰਗ ਕਾਂਸਟੀਟਿਊਸ਼ਨ ਨੂੰ ਮਨੁਸਮ੍ਰਿਤੀ ਨਾਲ ਰਿਪਲੇਸ ਕਰਨਾ ਚਾਹੁੰਦਾ। ਇਹ ਰਿਪਲੇਸਮੈਂਟ ਹਰਗਿਜ਼ ਮਨਜ਼ੂਰ ਨਹੀਂ, ਕਿਉਂਕਿ ਉਹ ਜ਼ਿਕਰ ਕਰਕੇ ਗਏ ਪਹਿਲਾ ਸ਼ਬਦ ਬੋਲਣ ਵਾਲੇ ਵੀ ਤੁਹਾਡੇ ਸੰਵਿਧਾਨ ਨੂੰ ਵੀ ਇਹਨਾਂ ਨੇ ਕਿਆ ਕਰ ਦੇਣਾ। ਇਹਨਾਂ ਦਾ ਰੋਜ਼ ਸੁਪਨੇ ਇਹਨਾਂ ਨੂੰ ਆਉਂਦੇ, ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ। ਔਰ ਮੁੱਖ ਮੰਤਰੀ, ਉਪ ਮੁੱਖ ਮੰਤਰੀ ਨਾ ਮੰਗੀ ਜਾਈਏ। ਇਹ ਤਾਂ ਤੁਹਾਡੇ ਮੁੱਖ ਮੰਤਰੀ ਤੁਹਾਡੇ ਆਪਣੇ ਹੋਣੇ ਆ, ਜਿੰਨਾ ਵੱਡਾ ਸਮਾਜ ਹੈ। ਪਰ ਲੋੜ ਹੈ ਸਿਰਫ, ਸਾਹਿਬ ਕਾਂਸ਼ੀ ਰਾਮ ਇੱਕ ਉਸ ਸਮੇਂ ਸਲੋਗਨ ਬੋਲਦੇ ਹੁੰਦੇ ਸੀ, ਕਹਿੰਦੇ, "जिसकी जितनी संख्या भारी, उसकी उतनी भागीदारी।" ਸੋ ਮੈਂ, ਸੰਖਿਆ ਬਹੁਤ ਹੈ, ਭਾਗੀਦਾਰੀ ਹੈ ਨਹੀਂ, ਹੈ ਨਹੀਂ, ਹੈ ਨਹੀਂ, ਹਿੱਸੇਦਾਰੀ ਹੈ ਨਹੀਂ ਉਹਨੇ। ਕੁਛ ਕਰੀਏ, ਜਾਗੀਏ, ਵੰਡੇ ਹੋਏ ਆ ਨਾ। 100 ਬੰਦਾ ਬੈਠਾ ਹੁੰਦਾ, ਮੈਂ ਕਿਹਾ ਤੁਹਾਡੀ ਚਿੰਤਾ ਹੀ ਨਹੀਂ, ਕਿਸੇ ਪੋਲੀਟੀਕਲ ਪਾਰਟੀ ਨੂੰ ਵੀ ਤੁਹਾਡੀ ਫਿਕਰ ਨਹੀਂ ਹੈਗਾ, ਕਿਉਂਕਿ ਉਹਨਾਂ ਨੂੰ ਪਤਾ 10 ਬੰਦਿਆਂ ਨੇ ਇਹਨਾਂ ਨੇ ਇੱਧਰ ਵੋਟ ਪਾਉਣੀ, 10 ਨੇ ਇੱਧਰ ਪਾਉਣੀ, 10 ਨੇ ਇੱਧਰ ਪਾਉਣੀ, ਇਹਨਾਂ ਨੇ ਆਪਣੀਆਂ ਵੋਟਾਂ ਨਾਲ ਹੀ ਆਪਣੇ ਆਪ ਨੂੰ ਕਾਊਂਟਰ ਕਰ ਦੇਣਾ। ਲੋੜ ਕੀ ਇਹਨਾਂ ਦੀ ਚਿੰਤਾ ਕਰਨ ਦੀ? ਇਸੇ ਕਰਕੇ ਸਾਡੀ ਚਿੰਤਾ ਵੀ ਨਹੀਂ ਕੋਈ ਕਰਦਾ। ਸੋ ਮੈਂ ਇਕੱਠੇ ਹੋ ਜਾਈਏ ਕੁਛ ਤਾਂ ਗੱਲ ਬਣਨੀ ਆ। ਔਰ ਉਹਨਾਂ ਵਿਅਕਤੀਆਂ ਨੂੰ, ਚੀਨੇ ਵਰਗਿਆਂ ਨੂੰ ਆਨਰ ਕਰੀਏ, ਉਹਨਾਂ ਨੂੰ ਅੱਗੇ ਲਿਆਈਏ, ਉਹਨਾਂ ਨੂੰ ਆਪਣਾ ਮਾਰਗਦਰਸ਼ਨ ਬਣਾਈਏ। ਬਾਬਾ ਸਾਹਿਬ ਵਰਗੇ ਸਿਰਮੌਰ ਸ਼ਖਸੀਅਤਾਂ ਸਾਡੇ ਕੋਲ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਦਾ ਸੰਦੇਸ਼, ਪਾਵਨ ਸੰਦੇਸ਼ ਸਾਡੇ ਕੋਲ ਆ। ਜੇ ਫਿਰ ਵੀ ਅੱਜ ਕੰਗਾਲਾਂ ਵਾਂਗ ਜ਼ਿੰਦਗੀ ਕੱਟ ਕੇ ਜਾਣੀ ਆ ਨਾ, ਫਿਰ ਕੁਛ ਨਹੀਂ ਹੋ ਸਕਦਾ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਚੀਨਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਹੋਇਆਂ, ਮਾਰਗ ਪਟੋਆ ਸਾਹਿਬ ਜਲਦੀ ਬਣਾ ਦਿਓ, ਇੰਨੀ ਦੇਰ ਨਾ ਕਰੀਏ। ਉਹ ਹੋਣਾ ਚਾਹੀਦਾ, ਉਹਨਾਂ ਦਾ ਟਾਈਟਲ ਜਿਹੜਾ ਰੋਡ ਦਾ ਹੋਣਾ ਚਾਹੀਦਾ, ਔਰ ਜਿਹੜਾ ਚੌਂਕ ਹੈ ਉਹ ਵੀ ਜੋ ਵੀ ਹੈ, ਉਹ ਚੀਨਾ ਜੀ ਨੂੰ ਕੋਈ ਉਹਨਾਂ ਫਰਕ ਨਹੀਂ ਪੈਣਾ, ਸਾਨੂੰ ਫਰਕ ਪੈਣਾ, ਅਸੀਂ ਆਪਣਾ ਫਰਜ਼ ਨਾ ਅਦਾ ਕਰ ਪਾਏ ਤਾਂ। ਜੈ ਗੁਰੂਦੇਵ, ਧੰਨ ਗੁਰਦੇਵ। ਜੋ ਬੋਲੇ ਸੋ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।